ਆਪਾਂ ਗੱਲ ਕਰ ਲਈਏ ਡਿਬਰੂਗੜ੍ਹ ਵਾਲੇ ਸਾਥੀਆਂ ਦੀ, ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਜੇ ਜਿਹੜੇ ਰਹਿੰਦੇ ਸੀ ਉਹਨਾਂ ਦਾ ਵੀ ਚਰਚਾ ਹੈ ਕਿ ਖਾਸ ਕਰਕੇ ਪਪਲਪ੍ਰੀਤ ਸਿੰਘ ਦਾ, ਕਿ ਉਹਨਾਂ ਨੂੰ ਇੱਧਰ ਲਿਆਂਦਾ ਜਾਏਗਾ। ਪਰ ਨਾਲ ਨਾਲ ਇੱਕ ਖਬਰ ਹੋਰ ਵੀ ਆ ਰਹੀ ਹੈ ਕਿ ਉਹਨਾਂ ਦੇ ਇੱਕ ਸਾਥੀ ਨੇ ਬਾਜੇਕੇ ਪ੍ਰਧਾਨ ਮੰਤਰੀ, ਉਹਨਾਂ ਨੇ ਕਹਿੰਦੇ ਕਿ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ। ਕੀ ਕਾਰਨ ਹੈ ਜੀ?
ਦੇਖੋ, ਇੱਕ ਨਾ ਆਡੀਓ ਸੁਣ ਰਿਹਾ ਸੀਗਾ ਮੈਂ ਸਵੇਰੇ ਤੜਕੇ ਘਰੇ, ਤਾਂ ਹੈ ਤਾਂ ਮਤਲਬ ਕਿ ਹੁਣ ਇੱਕ ਰਸਮ ਹੁੰਦੀ ਹੈ, ਮੀਡੀਆ ਕਹਿ ਦਿੰਦਾ ਕਿ ਅਸੀਂ ਪੁਸ਼ਟੀ ਨਹੀਂ ਕਰਦੇ, ਕੱਲ੍ਹ ਨੂੰ ਗੱਲ ਦੇਣੀ ਨਾ ਆਵੇ, ਉਹ ਡਿਸਕਲੇਮਰ ਹੁੰਦਾ ਆ, ਮੇਰੇ ਵੱਲੋਂ ਵੀ ਸਮਝ ਲਓ।
ਹੂੰ ਹੂੰ ਜੀ। ਹੂੰ
ਪਰ ਆਵਾਜ਼ ਉਹ ਬਾਜੇਕੇ ਦੀ ਆ, ਠੀਕ ਹੈ, ਭਾਵੇਂ ਉਹ ਬਣੀ ਬਣਾਈ ਹੈ ਜਾਂ ਕੁਝ ਵੀ ਹੈ, ਪਰ ਬਹੁਤ ਲੰਬੇ ਸਮੇਂ ਤੋਂ ਬਾਜੇਕੇ ਇੱਕ ਵਾਰੀ ਮੈਨੂੰ ਮਿਲਿਆ ਵੀ ਉੱਥੇ ਸੈਕਟਰ 70 'ਚ ਇੱਕ ਗਾਣੇ 'ਚ ਮਾਡਲਿੰਗ ਕੀਤੀ ਹੈ ਨੇ।
ਜੀ। ਹੂੰ ਜੀ। ਕਿਆ ਬਾਤ, ਨਵੀਂ ਗੱਲ ਹੈ।
ਤੁਹਾਡੇ ਲਈ ਤਾਂ ਨਵੀਂ ਗੱਲ ਦੱਸਾਂ, ਤੇ ਜਿਹੜੇ ਸਿੰਗਰ ਦੇ ਗਾਣੇ 'ਚ ਕੀਤੀ ਸੀਗੀ ਉਹ ਆਪਣੀ ਟੀਮ 'ਚ ਵੀ ਰਿਹਾ।
ਹਾਂ, ਕਿਆ ਬਾਤ, ਮੈਨੂੰ ਥੋੜ੍ਹਾ ਥੋੜ੍ਹਾ ਚੇਤਾ ਵੀ ਆ ਗਿਆ ਵੀ ਸ਼ਾਇਦ ਤੁਸੀਂ ਉਹਨਾਂ ਦਾ ਜ਼ਿਕਰ ਕਰ ਰਹੇ ਹੋ।
ਹਾਂਜੀ, ਇਹ ਹਾਂਜੀ ਹਾਂਜੀ, ਮੈਨੂੰ ਸੈਕਟਰ 70 'ਚ ਮਿਲਿਆ ਸੀਗਾ ਪ੍ਰਧਾਨ ਮੰਤਰੀ ਮੋਹਾਲੀ, ਉਦੋਂ ਪ੍ਰਧਾਨ ਮੰਤਰੀ ਸੀਗਾ ਜਾਨੀ ਭਗਵੰਤ ਸਿੰਘ ਬਾਜੇਕੇ, ਤੇ ਚਲੋ ਬਾਅਦ ਦੇ ਵਿੱਚ ਠੀਕ ਹੈ ਨਾ।
ਜੀ। ਹੂੰ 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 ਜੀ।
ਤਾਂ ਗੱਲ ਇਹ ਆ ਕਿ ਆਵਾਜ਼ ਬੂਝ ਫਿਰ ਜਿਹੜੇ ਬੰਦੇ ਨਾਲ ਤੁਸੀਂ ਗੱਲਾਂ ਬਾਤਾਂ ਕੀਤੀਆਂ ਹੋਣ ਤੇ ਉਹ ਸਭ ਪਤਾ ਹੀ ਹੁੰਦਾ। ਹੁਣ ਉਹਦੇ 'ਚ ਉਹ ਕਹਿ ਰਿਹਾ ਕਿ ਬਈ ਸਾਨੂੰ ਗੁਰਦੁਆਰੇ ਨਹੀਂ ਜਾਣ ਦਿੱਤਾ ਜਾ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ ਜੀ, ਮਤਲਬ ਕਿ ਗੁਲਾਮੀ ਨਹੀਂ ਤੇ ਹੋਰ ਕੀ ਆ। ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਸਾਹਿਬ ਆ ਕਿ ਉਹ ਇੱਥੇ ਆਉਣ, ਇਹ ਨੋਟਸ ਲੈਣ, ਨਹੀਂ ਤੇ ਅਸੀਂ ਉਦੋਂ ਤੱਕ ਰੋਟੀ ਨਹੀਂ ਖਾਵਾਂਗੇ।
ਹੂੰ
ਉਹ ਆਪਦੀ ਗੱਲ ਕਹਿ ਰਹੇ ਕਿ ਮੈਂ ਰੋਟੀ ਨਹੀਂ ਖਾਊਂਗਾ।
ਜੀ।
ਹੁਣ ਇਹਦੇ 'ਚ ਇੱਕ ਥੋੜ੍ਹੀ ਜਿਹੀ ਮੈਨੂੰ ਦੁਵਿਧਾ ਲੱਗੀ ਆ ਕਿ ਕੀ ਦੂਸਰੇ ਵੀ ਬੈਠੇ ਨੇ ਭੁੱਖ ਹੜਤਾਲ ਤੇ, ਜਾਂ ਮਤਲਬ ਕਿ ਬਈ ਕੱਲਾ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬੈਠਾ।
ਹੂੰ ਇਕੱਲੇ ਨਹੀਂ, ਬਿਲਕੁਲ। ਹੂੰ ਜੀ।
ਹੁਣ ਇਹਦੇ 'ਚ ਕਨਫਿਊਜ਼ਨ ਹੈ ਕਿ ਸ਼ਬਦ ਇਹੀ ਵਰਤਿਆ ਜਾ ਰਿਹਾ ਕਿ ਡਿਬਰੂਗੜ੍ਹ ਵਾਲਿਆਂ ਨੇ ਭੁੱਖ ਹੜਤਾਲ ਕਰ ਦਿੱਤੀ ਹੈ। ਦੇਖੋ, ਕੈਦੀ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹ ਇਕੱਲੀ ਭੁੱਖ ਹੜਤਾਲ ਹੀ ਕਰ ਸਕਦਾ, ਹੋਰ ਉੱਥੇ ਕੀ ਕਰ ਸਕਦਾ?
ਹੂੰ
ਸਰ, ਉੱਥੇ ਜਾ ਕੇ ਭਗਤ ਸਿੰਘ ਵਰਗੇ ਬੰਦੇ ਨੂੰ ਵੀ ਭੁੱਖ ਹੜਤਾਲ ਹੀ ਰੱਖਣੀ ਪਈ ਸੀਗੀ ਆਪਣੀਆਂ ਮੰਗਾਂ ਮਨਵਾਉਣ ਲਈ।
ਹੂੰ ਮਤਲਬ ਕੋਈ ਆਪਸ਼ਨ ਵੀ ਨਹੀਂ, ਚਾਰਾ ਹੀ ਨਹੀਂ ਹੁੰਦਾ ਕੋਈ ਹੋਰ।
ਬਾਹਰ ਤੁਸੀਂ ਬੇਸ਼ੱਕ ਹਥਿਆਰ ਚਲਾਏ, ਪਰ ਅੰਦਰ ਤੁਹਾਡੇ ਕੋਲ ਕੁਝ ਨਹੀਂ ਹੁੰਦਾ।
ਹੂੰ ਹੂੰ
ਅੰਦਰ ਇਹੋ ਹੀ ਹਥਿਆਰ ਹੈ ਕਿ ਤੁਸੀਂ ਜੇ ਪ੍ਰਸ਼ਾਸਨ ਨੂੰ ਝੁਕਾਉਣਾ।
ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਮੈਨੂੰ ਇਸ ਗੱਲ ਦਾ ਇਲਮ ਨਹੀਂ ਹੈ, ਇਹ ਮੈਂ ਪਹਿਲਾਂ ਹੀ ਸਾਫ਼ ਕਰ ਦੇਵਾਂ ਕਿ ਦੂਜੇ ਵੀ ਬੈਠੇ ਆ, ਕਿਉਂਕਿ ਜੇ ਮੰਨ ਲਓ ਗੁਰਦੁਆਰਾ ਸਾਹਿਬ, ਹਾਲਾਂਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਮੈਂ ਜਦੋਂ ਵੀ ਜੇਲ੍ਹ ਦੀ ਗੱਲ ਕਰੂੰਗਾ ਜੋ ਮੈਂ ਦੇਖੀ ਹੈ ਉਹ ਸਮਝ ਲਓ 2007 ਤੋਂ ਪਹਿਲਾਂ ਦੀ ਹੈ, ਕਿਉਂਕਿ ਉਸ ਤੋਂ ਬਾਅਦ ਮੈਂ ਨਹੀਂ ਗਿਆ।
ਹੂੰ ਹੂੰ ਜੀ। ਹੂੰ
ਠੀਕ ਹੈ, 2007 ਤੱਕ ਸਾਡਾ ਆਉਣਾ ਜਾਣਾ ਰਿਹਾ ਜੀ। ਤੇ ਮੈਂ ਉਸ ਸਮੇਂ ਪਹਿਲਾਂ ਜਦੋਂ ਅਸੀਂ ਕਹਿ ਲਓ ਕਿ ਭਰ ਜਵਾਨੀ 'ਚ ਜਾਂ ਜਵਾਨੀ ਸ਼ੁਰੂ ਹੁੰਦੇ ਆਂਗੇ, ਤਾਂ ਉਦੋਂ ਕੁਝ ਮਾਮਲਿਆਂ ਦੇ ਵਿੱਚ ਕਹਿ ਲਓ ਕਿ ਖਾੜਕੂਵਾਦ ਨਾਲ ਜੁੜੇ ਜਾਂ ਹੋਰ ਬਹੁਤ ਤਗੜੇ ਝਗੜਿਆਂ ਨਾਲ ਜੁੜੇ ਬੰਦੇ ਚੱਕੀਆਂ 'ਚ ਬੰਦ ਹੁੰਦੇ ਸੀ।
ਜੀ। ਹੂੰ
ਠੀਕ ਹੈ ਜੀ, ਪਰ ਗੁਰੂ ਘਰ ਲਿਜਾਣ ਵਾਸਤੇ ਉਹਨਾਂ ਲਈ ਟਾਈਮ ਰੱਖਿਆ ਜਾਂਦਾ ਹੁੰਦਾ ਸੀਗਾ।
ਜੀ।
ਜਾਂ ਜਿਵੇਂ ਮੰਨ ਲਓ ਦੋ ਪਾਰਟੀਆਂ ਦੀ ਉੱਥੇ ਬਹੁਤ ਫਸਵੀਂ ਦੁਸ਼ਮਣੀ ਹੈ, ਠੀਕ ਹੈ ਜੀ, ਤਾਂ ਇੱਕ ਪਾਰਟੀ ਨੂੰ ਕੱਢਿਆ ਜਾਂਦਾ, ਇੱਕ ਨੂੰ ਪਾਸੇ ਕੀਤਾ ਜਾਂਦਾ, ਸਪੈਸ਼ਲ ਟਾਈਮ ਦਿੱਤਾ ਜਾਂਦਾ ਜਾਂ ਕੁਝ ਵੀ ਉਸ ਹਿਸਾਬ ਨਾਲ।
ਹੂੰ ਜੀ। ਹੂੰ।
ਪਰ ਗੁਰੂ ਘਰ ਜਾਂ ਮੰਦਰ ਜਿੱਥੇ ਵੀ ਇਸ ਤਰ੍ਹਾਂ ਦਾ ਹੈ, ਵੈਸੇ ਮੰਦਰ ਵੀ ਹੁੰਦੇ ਆ, ਤੁਹਾਡੀ ਜਾਣਕਾਰੀ ਲਈ ਦੱਸ ਦੇਣਾ, ਛੋਟੇ ਛੋਟੇ ਮੰਦਰ ਬਣੇ ਹੁੰਦੇ ਜੀ, ਪੁਜਾਰੀ ਹੁੰਦੇ ਨੇ ਉੱਥੇ।
ਜੀ। ਹੂੰ ਹੂੰ। ਜੀ ਜੀ, ਮਤਲਬ ਹਰੇਕ ਧਰਮਾਂ ਦੇ। ਜੀ।
ਗੁਰੂ ਘਰਾਂ 'ਚ ਵੀ ਸੇਵਾ ਇਦਾਂ ਕੀਤੀ ਜਾਂਦੀ ਹੈ, ਬਹੁਤ ਲਗਨ ਨਾਲ ਸੇਵਾ ਕੀਤੀ ਜਾਂਦੀ ਹੈ।
ਹੂੰ। ਜੀ ਜੀ ਜੀ।
ਤਾਂ ਮੈਂ ਮਤਲਬ ਕਿ ਇਹ ਚੀਜ਼ਾਂ ਦੇਖੀਆਂ ਨੇ ਕਿ ਗੁਰੂ ਘਰ ਜਾਣ ਵਾਸਤੇ ਸਮਾਂ ਹਰੇਕ ਨੂੰ ਦਿੱਤਾ ਜਾਂਦਾ ਹੈ, ਜਿਹਦੀ ਵੀ ਨਿਹਚਾ ਹੈ।
ਹੂੰ।
ਜੇ ਕੋਈ ਨਹੀਂ ਜਾਣਾ ਚਾਹੁੰਦਾ ਤਾਂ ਤਦ ਵੀ ਕੋਈ ਦਿੱਕਤ ਨਹੀਂ ਹੈ, ਪਰ ਧਾਰਮਿਕ ਸਥਾਨ ਤੇ ਜਾਣ ਤੋਂ ਰੋਕਦੇ ਨਹੀਂ।
ਜੀ। ਜੀ।
ਚੱਕੀਆਂ ਚੋਂ ਵੀ ਕੱਢ ਕੇ ਸਪੈਸ਼ਲ ਮਤਲਬ ਕਿ ਚਾਹੇ ਲਾਂਘਾ ਬਣਾਇਆ ਜਾਵੇ, ਚਾਹੇ ਮਾਹੌਲ ਬਣਾਇਆ ਜਾਵੇ।
ਮਤਲਬ ਪ੍ਰਬੰਧ ਕੀਤਾ ਜਾਂਦਾ ਕਿਸੇ ਦਾ।
ਹਾਂਜੀ, ਆਸਥਾ ਨਹੀਂ ਤੁਸੀਂ ਉਹ ਤਾਂ ਦੇਖੋ ਨਾ, ਧਾਰਮਿਕ ਪ੍ਰੈਕਟਿਸ ਕਰਨ ਦੀ ਸਾਨੂੰ ਸੰਵਿਧਾਨਕ ਆਜ਼ਾਦੀ ਹੈ ਨਾ, ਚਾਹੇ ਅਸੀਂ ਇਹ ਨਹੀਂ ਲਿਖਿਆ ਸੰਵਿਧਾਨ 'ਚ ਕਿ ਜੇਲ੍ਹ ਜਾਣ ਤੇ ਉਹ ਪ੍ਰੈਕਟਿਸ ਤੁਹਾਡੀ ਰੱਦ ਕਰ ਦਿੱਤੀ ਜਾਏਗੀ, ਨਹੀਂ ਸਰ, ਐਸਾ ਨਹੀਂ ਹੈ।
ਹੂੰ। ਹੂੰ।
ਤਾਂ ਉਹ ਚੀਜ਼ਾਂ ਜ਼ਰੂਰੀ ਹੈ। ਤਾਂ ਇੱਥੇ ਜੇ ਸਮੱਸਿਆ ਆ ਰਹੀ ਸੀ, ਉਹ ਕੀ ਕੱਲੀ ਪ੍ਰਧਾਨ ਮੰਤਰੀ ਨੂੰ ਹੈ ਜਾਂ ਦੂਜਿਆਂ ਨੂੰ ਵੀ ਹੈ, ਇਹ ਵੇਖਣ ਵਾਲੀ ਹੈ, ਕਿਉਂਕਿ ਖਬਰ ਨੇ ਕਿਤੇ ਵੀ ਨਿਤਾਰਾ ਨਹੀਂ ਕੀਤਾ।
ਦੂਜਿਆਂ ਨੂੰ ਵੀ, ਬਿਲਕੁਲ ਇਹ ਸਵਾਲ ਵੀ ਬਣਦਾ ਜੀ। ਹੂੰ।
ਇੱਕ ਹੋਰ ਚੀਜ਼ ਚੈਨਲ ਇਹ ਕਹੀ ਜਾਂਦੇ ਸੀ ਕਿ ਭਈ ਇਹਦੇ ਕੋਲ ਫੋਨ ਹੋਊਗਾ, ਜਿਹੜੀ ਆਡੀਓ ਆ ਗਈ।
ਹੂੰ।
ਉਹ ਮੂਰਖੋ, ਉਹ ਆਪਣੀ ਆਡੀਓ 'ਚ ਕਹਿ ਰਿਹਾ ਕਿ ਹੁਣ ਮੈਂ ਬਸ ਕੱਟਣਾ, ਇਹ ਸਰਕਾਰੀ ਪੀਸੀਓ ਤੋਂ ਗੱਲ ਹੁੰਦੀ ਹੈ 5 ਮਿੰਟ। ਉਹ ਜੇਲ੍ਹਾਂ 'ਚ ਪੀਸੀਓ ਦੀ ਸਹੂਲੀਅਤ ਹੈ ਅੱਜ ਕੱਲ੍ਹ।
ਹੂੰ। ਰਿਕਾਰਡਿੰਗ ਤਾਂ ਬਾਹਰਲੇ ਪਾਸੇ ਵੀ ਹੋ ਸਕਦੀ।
ਰਿਕਾਰਡਿੰਗ ਬਾਹਰੋਂ ਹੋਈ ਆ, ਪਰ ਬਾਹਰੋਂ ਰਿਕਾਰਡਿੰਗ ਕਰਨ ਦਾ ਮਤਲਬ ਇਹ ਹੈ ਕਿ ਅਗਲੀ ਵਾਰ ਉਹ ਹੁਣ ਪ੍ਰਧਾਨ ਮੰਤਰੀ ਦਾ ਉਹ ਪਤਾ ਕੱਟ ਦੇਣਗੇ ਉਸ ਨੰਬਰ ਤੋਂ, ਕਿਉਂਕਿ ਤੁਸੀਂ ਰਿਕਾਰਡਿੰਗ ਨਹੀਂ ਕਰ ਸਕਦੇ।
ਹੂੰ। ਆਓ। ਜੀ।
ਖਾਸ ਤੌਰ ਤੇ ਜੇਲ੍ਹ ਵਾਲੇ ਸਰਕਾਰੀ ਪੀਸੀਓ ਦੀ ਨਾ ਉਧਰੋਂ ਰਿਕਾਰਡਿੰਗ ਹੋ ਸਕਦੀ, ਉਹ ਤਾਂ ਕਰਦੇ ਹੀ ਨੇ।
ਹੂੰ।
ਤੁਹਾਨੂੰ ਇਹ ਵੀ ਦੱਸ ਦੇਣਾ, ਜੇਲ੍ਹ ਦੇ ਅੰਦਰ ਉਹ ਰਿਕਾਰਡਿੰਗ ਚੱਲਦੀ ਰਹਿੰਦੀ ਹੈ, ਸ਼ੱਕੀ ਬੰਦੇ ਦੀ ਨਾਲ ਦੀ ਨਾਲ ਉਹ ਕੱਢਦੇ ਨੇ ਵੀ ਕਿੱਥੇ ਫੋਨ ਲਾਇਆ, ਵੀ ਆਹ ਸਮਾਨ ਸੁੱਟ ਜੀ, ਬਸ ਉਹਨਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਦੱਸ ਦੇਣਾ ਹੈ।
ਜੀ। ਹੂੰ। ਜੀ।
ਉੱਥੇ ਤਾਂ ਚੱਲਦੀ ਹੈ ਕਿਉਂਕਿ ਉਹ ਵਿਭਾਗੀ ਕੰਮ ਹੈ ਨਾ।
ਬਿਲਕੁਲ।
ਪਰ ਬਾਹਰਲਾ ਬੰਦਾ ਇਸ ਤਰ੍ਹਾਂ ਰਿਕਾਰਡਿੰਗ ਕਰੇਗਾ, ਵਾਇਰਲ ਕਰੇਗਾ, ਤਾਂ ਹੋ ਸਕਦਾ ਕਿ ਅਗਲੀ ਵਾਰ ਉਹਦੀ ਉਹ ਜਿਹੜੀ ਫੈਸਿਲਿਟੀ ਹੈ ਉਹਨੂੰ ਸਸਪੈਂਡਡ ਕਰ ਦੇਣ।
ਜੀ। ਹੂੰ।
ਠੀਕ ਹੈ ਨਾ ਜੀ। ਅੱਗੇ ਵੀ ਪ੍ਰਧਾਨ ਮੰਤਰੀ ਦੀ ਇੱਕ ਆਡੀਓ ਉੱਥੋਂ ਆਈ ਸੀਗੀ, ਉਸ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਦੇ ਨਾਲ ਬਾਅਦ 'ਚ ਨਹੀਂ ਆਈ। ਤੋ ਐਸਾ ਹੈ ਕਿ ਇਹਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ।
ਹੂੰ।
ਹਾਲਾਂਕਿ ਇੱਕ ਵਰਜ਼ਨ ਦੇ ਵਿੱਚ ਮੈਂ ਸੁਪਰੀਡੈਂਟ ਬਾਰੇ ਸੁਣ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਨਹੀਂ, ਇਹੋ ਜਿਹੀ ਤਾਂ ਕੋਈ ਸਮੱਸਿਆ ਹੀ ਨਹੀਂ ਹੈਗੀ।
ਜੀ।
ਠੀਕ ਹੈ ਨਾ, ਫਿਰ ਪ੍ਰਧਾਨ ਮੰਤਰੀ ਕਿਉਂ ਕਹਿ ਰਿਹਾ?
ਹੂੰ।
ਤੇ ਜਾਂਚ ਪੜਤਾਲ ਕਰਵਾਵੇ ਸਰਕਾਰ ਜਿੱਥੇ ਕਿਸੇ, ਦੇਖੋ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ, ਸੱਚਾ ਹੈ ਕੋਈ ਝੂਠ ਹੈ, ਉਹ ਫਿਰ ਕੋਰਟ ਨੇ ਆਪੇ ਨਿਰਣਾ ਕਰਨਾ, ਸਬੂਤਾਂ ਨੇ ਨਿਰਣਾ ਕਰਨਾ।
ਹੂੰ।
ਪਰ ਜੋ ਬਤੌਰ ਕੈਦੀ ਕਿਸੇ ਦੇ ਰਾਈਟਸ ਨੇ, ਕਿਸੇ ਦੇ ਵੀ, ਚਾਹੇ ਉਹ ਕੋਈ ਵੀ ਆ, ਤਾਂ ਉਹ ਉਹਨੂੰ ਮਿਲਣੇ ਚਾਹੀਦੇ ਆ।
ਹੂੰ। ਜੀ। ਬਿਲਕੁਲ।
ਠੀਕ ਹੈ ਨਾ ਜੀ। ਜੇਲ੍ਹ ਆਪਣੇ ਆਪ ਦੇ ਵਿੱਚ ਇੱਕ ਸਜ਼ਾ, ਪਰ ਉੱਥੇ ਜਿਹੜੇ ਤੁਹਾਡੇ ਬਤੌਰ ਕੈਦੀ ਰਾਈਟਸ ਨੇ ਉਹ ਮੁਅੱਤਲ ਨਹੀਂ ਹੋਣੇ ਚਾਹੀਦੇ, ਉਹ ਰੱਦ ਨਹੀਂ ਹੋਣੇ ਚਾਹੀਦੇ, ਉਹ ਮਿਲਣੇ ਚਾਹੀਦੇ ਆ।
ਹੂੰ।
ਤਾਂ ਦੇਖੋ ਹੁਣ ਅੱਗੇ ਕੀ ਬਣਦਾ ਜੀ।
ਜੀ। ਜੀ ਜੀ ਬਿਲਕੁਲ ਮਿੰਟੂ ਜੀ। ਬੱਲੀ ਸਾਹਿਬ ਦੱਸ ਰਹੇ ਨੇ, ਕਹਿੰਦੇ ਕਿ ਬਾਜੇਕੇ ਦੇ ਫੇਸਬੁੱਕ ਪੇਜ ਤੇ ਵੀ ਉਹ ਆਡੀਓ ਪਈ ਹੈ ਜਿਹੜੀ ਦੀ ਤੁਸੀਂ ਜਿਹੜੀ ਦਾ ਜ਼ਿਕਰ ਕਰ ਰਹੇ ਹੋ ਤੁਸੀਂ। ਔਰ ਇੱਕ ਇਹ ਮਿੱਤਰ ਇੱਕ ਅੰਮ੍ਰਿਤਪਾਲ ਸਿੰਘ ਜੀ ਪੁੱਛ ਰਹੇ ਸੀ, ਜਿਹਦਾ ਸ਼ਾਇਦ ਜਵਾਬ ਤੇ ਇਹਨਾਂ ਨੂੰ ਪਹਿਲਾਂ ਹੀ ਮਿਲ ਗਿਆ, ਕਹਿੰਦੇ ਕਿ ਆਡੀਓ ਬਾਹਰ ਕਿਵੇਂ ਆਈ, ਕਹਿੰਦੇ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਉਹ ਮੈਂ ਦੱਸ ਦਿੱਤਾ ਤੁਹਾਨੂੰ, ਉਹ ਪੀਸੀਓ ਹੁੰਦੇ ਆ ਜੀ ਅੱਜ ਕੱਲ੍ਹ ਨਾ ਸਰਕਾਰ ਨੇ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਮੰਤਵ ਕੀ ਹੁੰਦਾ ਸਰਕਾਰ ਦਾ।
ਜੀ। ਹੂੰ ਹੂੰ।
ਉੱਥੇ ਬੰਦਾ ਸਟ੍ਰੈਸ 'ਚ ਚੱਲ ਜਾਂਦਾ, ਉਹ 2-4 ਨੰਬਰ ਲੈ ਲੈਂਦੇ ਆ।
ਹੂੰ।
ਠੀਕ ਹੈ ਜੀ, ਇਹ ਸਾਡੇ ਤੋਂ ਬਾਅਦ ਦਾ ਮਾਹੌਲ ਆ ਤੇ ਪਰ ਜਾਂਦੇ ਰਹੀਦਾ।
ਜੀ।
ਬਹੁਤ ਸਾਰੇ ਜੇਲ੍ਹ ਅਧਿਕਾਰੀ ਦੋਸਤ ਹੈ ਜੀ ਪੁਰਾਣੇ ਸਮੇਂ ਦੇ, ਹੁਣ ਦੇ ਵੀ ਆ, ਕਈ ਵਾਰ ਤੁਹਾਡੇ ਯਾਰ ਦੋਸਤ ਵੀ ਅੰਦਰ ਚਲੇ ਜਾਂਦੇ ਆ, ਦੁਨੀਆਦਾਰੀ ਹੈ ਸਰ।
ਹੂੰ। ਜੀ ਜੀ। ਬਿਲਕੁਲ ਬਿਲਕੁਲ।
ਤਾਂ ਮੁਲਾਕਾਤ ਕਰਨ ਵੀ ਗਿਆ ਮੈਂ ਇੱਕ ਦੋ ਵਾਰੀ।
ਹੂੰ।
ਤਾਂ ਅੱਜ ਕੱਲ੍ਹ ਕੀ ਆ ਕਿ ਉਹਨਾਂ ਨੇ ਦੇਖਿਆ ਕਿ ਮੋਬਾਈਲ ਚੋਰੀ ਰੱਖਦੇ ਆ ਤੇ ਕੈਦੀ ਬਹੁਤ ਸਾਰੇ ਬੰਦੀ ਜਿਹੜੇ ਹੁੰਦੇ ਨਾ ਉਹ ਸਟ੍ਰੈਸ 'ਚ ਚਲੇ ਜਾਂਦੇ ਆ। ਅੱਜ ਕੱਲ੍ਹ ਤਾਂ ਬਾਹਰਲੇ ਲੋਕ ਵੀ ਚਲੇ ਜਾਂਦੇ ਆ, ਜਿਹੜੇ ਬਾਹਰ ਹੁੰਦੇ ਆ, ਆਮ ਬੰਦੇ ਚਲੇ ਜਾਂਦੇ ਆ।
ਜੀ।
ਤਾਂ ਬਈ ਉਹ 2-4 ਨੰਬਰ ਦੇ ਦਿਓ, ਚਾਹੇ ਇੱਕ ਵਕੀਲ ਦਾ ਹੈ, ਇੱਕ ਘਰ ਵਾਲੀ ਦਾ ਹੈ, ਜਾਂ ਦੋ ਚਾਰ ਉਹ ਨੰਬਰ ਲੈ ਲੈਂਦੇ ਆ।
ਹੂੰ।
ਤਾਂ ਉੱਥੇ ਫਿਰ ਇੱਕ ਮਤਲਬ ਕਿ ਕਹਿ ਲਓ ਕਿ ਟੋਕਨ ਦਿੱਤਾ ਜਾਂਦਾ, ਟਾਈਮ ਦਿੱਤਾ ਜਾਂਦਾ 5 ਮਿੰਟ ਦਾ, 4 ਮਿੰਟ ਦਾ, ਤਾਂ ਤੁਸੀਂ ਉਹਨਾਂ ਨੰਬਰਾਂ ਤੇ ਗੱਲ ਕਰ ਸਕਦੇ ਹੋ।
ਹੂੰ। ਜੀ ਜੀ।
ਠੀਕ ਹੈ ਜੀ, ਉਹ ਕੋਈ ਚੋਰੀ ਨਹੀਂ ਹੁੰਦੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਵੀ ਇਹਦੇ ਨਾਲ ਆਮ ਬੰਦੀ ਆ ਜਿਹੜਾ ਉਹ ਬਾਹਰਲੀ ਦੁਨੀਆ ਨਾਲ ਕਨੈਕਟਡ ਰਹਿ ਸਕੇ, ਉਹਦੀ ਸਟ੍ਰੈਸ ਰਿਲੀਜ਼ ਹੋ ਜਾਵੇ, ਉਹ ਆਪਣੇ ਕੇਸ ਦੀ ਪੁੱਛ ਪੜਤਾਲ ਕਰ ਸਕੇ।
ਹੂੰ।
ਸੋ ਇਸ ਮੰਤਵ ਨਾਲ ਉਹ ਸਹੂਲੀਅਤ ਦਿੱਤੀ ਗਈ ਹੈ।
ਜੀ ਜੀ ਜੀ।
ਤਾਂ ਉਹ ਜੇ ਬਾਹਰੋਂ ਆਉਣ ਤਾਂ ਆਪਾਂ ਸਪੀਕਰ ਔਨ ਕਰ ਲਈਏ ਮੰਨ ਲਓ, ਉਹ ਰਿਕਾਰਡਿੰਗ ਹੋ ਜਾਊਗੀ ਜੀ।
ਹੂੰ।
ਆਡੀਓ ਤੇ ਕੀ ਹੈ, ਸਪੀਕਰ ਔਨ ਕਰ ਲਓਗੇ ਤੁਸੀਂ, ਫੋਨ ਜਿੱਥੋਂ ਮਰਜ਼ੀ ਆਇਆ ਤਾਂ ਉਹਨੂੰ ਕਰਕੇ ਆਡੀਓ ਬਣਾ ਕੇ ਜਿੱਥੇ ਮਰਜ਼ੀ ਪਾ ਲਓ ਜੀ, ਇਹ ਕਿਹੜਾ ਔਖਾ ਕੰਮ ਹੈ।
ਹੂੰ ਹੂੰ ਹੂੰ। ਜੀ। ਹਾਂ, ਬਿਲਕੁਲ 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 ਜੀ ਬਿਲਕੁਲ। ਖੈਰ ਇਹ ਤਾਂ ਹੁੰਦੀਆਂ ਨੇ ਸਹੂਲਤਾਂ। ਮਿੰਟੂ ਜੀ, ਸਮਾਂ ਭੱਜਦਾ ਜਾ ਰਿਹਾ ਤੇ ਆਪਣੇ ਕੋਲੇ ਗੱਲਾਂ ਕਾਫੀ ਪਈਆਂ ਨੇ, ਅਜੇ ਕਾਫੀ ਵਿਸ਼ੇ ਪਏ ਨੇ। ਮੈਂ ਨਾ ਜਸਟ ਇੱਕ ਸਟੈਪ ਅਗਲਾ ਲੈ ਕੇ ਤੇ ਅਗਲੀ ਖਬਰ ਵੱਲ ਹੀ ਚੱਲਦਾ।
ਕੋਈ ਗੱਲ ਨਹੀਂ, ਆਪਾਂ ਖਬਰਾਂ ਕਰ ਦਿਆਂਗੇ ਸੁਪਰ ਫਾਸਟ ਜੀ।
ਜੀ ਜੀ।
ਉਹ ਬੁਲਟ ਟ੍ਰੇਨ ਤਾਂ ਨਹੀਂ ਚੱਲੀ ਇੰਡੀਆ 'ਚ, ਆਪਾਂ ਬੁਲਟ ਦੀ ਰਫ਼ਤਾਰ ਨਾਲ ਚੱਲ ਪਾਵਾਂਗੇ।
ਜੀ ਖੈਰ ਮੈਂ ਨਾ ਅਗਲੀ ਖਬਰ ਵੱਲ ਨੂੰ ਚੱਲਦਾ।